ਨੰਨਾ ਨਿਸ ਦਿਨ ਨਿਰਖਤ ਜਾਈ, ਨਿਰਖਤ ਨੈਣ ਰਹੇ ਰਤਵਾਈ।
ਹੁਣ ਨਿਰਖਤ ਕਿੱਥੇ ਹੈ, ਖੋਜ ਕਿੱਥੇ ਹੈ? ਹੁਣ ਖੋਜ ਸ਼ੁਰੂ ਹੋਣੀ ਹੈ, ਆਤਮ ਚਿੰਤਨ।
ਨੰਨਾ
ਜਦੋਂ ਸੁੱਖ ਨਾਲ ਟਿਕ ਗਿਆ ਨਾ ਅੰਦਰ ਆ ਜੋ ਟਿਕ ਗਿਆ, ਹੁਣ ਬਾਹਰ ਦ੍ਰਿਸ਼ਟੀ ਦੀ ਲੋੜ ਨਹੀਂ, ਬਾਹਰ ਦੇਖਣ ਦੀ, ਬਾਹਰ ਦਾ ਪਤਾ ਹੁਕਮ ਨਾ ਹੋ ਰਿਹਾ। ਜੋ ਪਹਿਲਾਂ ਧਿਆਨ ਜ਼ਿਆਦਾ ਬਾਹਰ ਰਹਿੰਦਾ ਸਾਡਾ, ਉਹ ਨਾ ਵਿਗੜ ਜਾਏ, ਉਹ ਨਾ ਵਿਗੜ ਜਾਏ, ਉਹ ਨਾ ਵਿਗੜ ਜਾਏ, ਉਹ ਨਾ ਵਿਗੜ ਜਾਏ। ਹੁਣ ਲਗਾਤਾਰ ਸੂਈ ਟਿਕੀ ਰਹਿੰਦੀ ਹੈ ਆਤਮ ਦਰਸ਼ਨ ਤੇ, ਆਪਣੀ ਆਤਮ ਖੋਜ ਤੇ। ਕੀ ਵਾਕਿਆ ਹੀ ਪਰਮੇਸ਼ਰ ਦੇ ਭਾਣੇ ਨਾਲ ਸਭ ਕੁਝ ਹੁੰਦਾ? ਇਹ ਤੇ ਸੂਈ ਟਿਕੀ ਰਹਿੰਦੀ ਹੈ ਭਾਣੇ ਨੂੰ ਸਮਝਣ ਤੇ। ਕੀ ਜਿਹੜੇ ਮਿੱਟੀ ਦੀਆਂ ਮੂਰਤਾਂ ਨੇ ਨਚਾਈਆਂ ਨੱਚਦੀਆਂ ਨੇ, ਕੀ ਇਹ ਗੱਲ ਬਿਲਕੁਲ ਠੀਕ ਆ ਕਿ ਜਨਤਾ ਕੇ ਬਸ ਕੁਝ ਨਹੀਂ? ਇਹਦੀ ਨਿਰਖ ਹੈ ਹੁਣ, ਇਹਦੀ ਕਰਨੀ। ਹੁਣ ਭਾਣੇ ਨੂੰ ਸਮਝਣਾ, ਇੱਕ ਹੋਏ ਬਿਨਾਂ ਭਾਣੇ ਦੀ ਸਮਝ ਨਹੀਂ ਆਉਂਦੀ। ਭਾਣੇ ਦੀ ਕੀ ਸਮਝ, ਉਹਨੂੰ ਪਹਿਲਾਂ ਆਪਣੀ ਉਹ ਨਹੀਂ ਸਮਝ ਆਉਂਦੀ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ, ਮੇਰੇ ਕਰੇ ਤੇ ਹੁੰਦਾ ਕਿ ਨਹੀਂ ਹੁੰਦਾ। ਕਮ ਸੇ ਕਮ ਇੰਨਾ ਪਤਾ ਲੱਗਾ ਮੇਰੇ ਕਰੇ ਤੇ ਕੁਝ ਨਹੀਂ ਹੋਣਾ, ਮੰਨ ਲਿਆ, ਚਲੋ ਮੰਨ ਲਿਆ, ਉਹ ਰਫ ਤੌਰ ਤੇ ਮੰਨ ਲਿਆ, ਵਿਸ਼ਵਾਸ ਕਰਕੇ ਮੰਨ ਲਿਆ, Guru ਦੀ ਗੱਲ ਤੇ ਵਿਸ਼ਵਾਸ ਕਰਕੇ ਮੰਨ ਲਿਆ, ਸ਼ਰਧਾ ਕਰਕੇ ਮੰਨ ਲਿਆ। ਚਲੋ ਉਹਨਾਂ ਨੇ ਕਿਹਾ ਨਾ ਬਾਣੀ ਨੂੰ ਸੱਤ ਸੱਤ ਕਰਕੇ ਮੰਨੋ, ਕਹਿੰਦੇ ਭਾਈ ਸੱਤ ਕਰਕੇ ਮੰਨ ਲਿਆ, ਚਲੋ ਚਾਹੇ ਪੂਰਾ ਕਲੀਅਰ ਨਹੀਂ ਹੈ। ਹੁਣ ਉੱਥੇ ਪਰਖਣਾ ਪਰਖੈ ਗੁਰ ਕੀ ਬਾਤ ਖਰੀ, ਐਸ ਅਵਸਥਾ ਤੋਂ ਬਿਨਾਂ ਬਾਣੀ ਦੀ ਪਰਖ ਨਹੀਂ ਹੋਣੀ।
ਖਰੀ
ਇੱਥੇ ਆ ਕੇ ਭਾਣੇ ਦੀ ਪਰਖ ਹੋਊ। ਇੱਥੇ ਆ ਹੁਕਮ ਹੈ ਬੂਝੈ ਤਾਂ ਦਰ ਸੂਝੈ।
ਤਾਂ ਦਰ ਸੁਝੈ।
ਹੁਣ ਦਰ ਕਿਹੜਾ? ਦਰ ਇੱਥੋਂ ਇਸ ਲੋਕ ਤੋਂ ਪਰਲੋਕ ਦੇ ਦਰ ਦੀ ਗੱਲ ਹੈ, ਸੱਚਖੰਡ ਦੀ, ਜਿੱਥੇ ਨਿਰਾਕਾਰ ਵਸਦਾ ਹੈ। ਹਾਲੇ ਤਾਂ ਆਪਸ ਵਿੱਚ ਹੀ ਇੱਕ ਹੋਇਆ ਨਾ, ਫੇਰ ਵੀ ਸੰਸਾਰ ਤੋਂ ਪਰੇ ਹੈ। ਸੰਸਾਰ 'ਚ ਫਿਰ ਵੀ ਨਹੀਂ, ਸੰਸਾਰ ਤੋਂ ਪਰੇ ਹੈ। ਇਹਨੂੰ ਦੇਵਲੋਕ ਦੀ ਅਵਸਥਾ ਕਹਿੰਦੇ ਨੇ। ਦੇਵਲੋਕ ਹੈ
ਇੱਕ ਹੋਇਆ।
ਦੇਖੋ, ਇਹਨਾਂ ਨੇ ਇਹਦੇ ਵੀ ਤਿੰਨ ਲੋਕ ਬਣਾਤੇ, ਬ੍ਰਹਮ ਲੋਕ, ਵਿਸ਼ਨ ਲੋਕ ਬਣਾਏ ਨੇ ਨਾ, ਉਹ ਗਲਤ ਹੈ ਉਹਨਾਂ ਦਾ ਹਿਸਾਬ ਹੋਰ ਹੈ, ਸਾਡੇ ਦਾ ਕੋਈ ਦੇਵਲੋਕ ਹੈ ਨਾ ਅੰਤਰ ਦੇਵ, ਜਿਹੜਾ ਦੇਵ ਜਿੱਥੇ ਰਹਿੰਦਾ ਉੱਥੇ ਆਪ ਚਲਾ ਗਿਆ, ਦੇਵਲੋਕ ਚਲਾ ਗਿਆ, ਉਹਦੇ ਨਾਲ ਜੁੜ ਗਿਆ ਦੇਵ ਨਾਲ ਜਾ ਕੇ, ਦੇਵ ਦੇ ਚਰਨਾਂ 'ਚ ਚਲਾ ਗਿਆ। ਇਹ ਦੇਵਲੋਕ ਬੋਲਦੇ ਨੇ। ਦੇਵਪੁਰੀ ਮੇ ਗਏ ਉਹ
ਦੇਵਪੁਰੀ ਮੈਂ ਹੋਏਗੋ ਵਾਸਾ।
ਨੰਨਾ ਨਿਸ ਦਿਨ ਨਿਰਖਤ ਜਾਈ।
ਇੱਥੇ ਦਿਨ ਰਾਤ ਲੰਘਦੇ ਨੇ ਇਹਨੂੰ ਹੁਕਮ ਨੂੰ ਸਮਝਣ ਵਿੱਚ।
ਇੱਥੇ ਬੈਠ ਕੇ ਹੁਕਮ ਨੂੰ ਸਮਝਦਾ ਵੀ ਇਹ ਜਿਹੜੀ ਹਿਲਦੀਆਂ ਨੇ ਕਠਪੁਤਲੀ, ਤਾਰਾਂ ਕਿੱਥੇ ਨੇ ਇਹਦੀਆਂ। ਡੋਰੀ ਦੇਖਦਾ, ਡੋਰੀ ਹੱਥ ਮਾਰੇ ਹੈ ਜਿਹੜੀ, ਹੁਣ ਇਹਦਾ ਡੋਰੀ ਧਿਆਨ ਹੈ,
ਪੁੱਤਰੀ ਜੀ ਨੇ
ਪੁਤਲੀ ਦੇ ਵਿੱਚ ਵੀ ਧਿਆਨ ਹੈ, ਡੋਰੀ 'ਚ ਜ਼ਿਆਦਾ, ਡੋਰੀ ਜਾਂ ਡੋਰੀ ਹਿਲਾਉਣ ਵਾਲੇ 'ਚ। ਪੁਤਲੀ ਤਾਂ ਨੱਚਦੀ ਦੀਂਦੀ ਹੋਈ ਹੈ, ਉਹ ਤਾਂ ਸਾਰਿਆਂ ਨੂੰ ਦੀਂਦੀ ਹੈ ਵੀ ਇਹ ਕੀ ਕਰਾਇਆ ਹੁੰਦਾ ਇਹਨਾਂ ਦਾ, ਕਰਦੀਆਂ ਨੇ ਆਪ ਕਰਦੀਆਂ ਨੇ। ਬਸ ਹੁਣ ਤਾਂ ਹੁਕਮ ਦੀ ਬੁੱਝਣ ਦੀ ਗੱਲ, ਹੁਕਮ ਬੂਝ
ਪਰਮ ਪਦ ਪਾਈ।
ਬਸ ਉਹ ਪਰਮ ਪਦ ਹੈ। ਆ ਜੋ ਪਰਮ ਪਦ ਨਹੀਂ ਹੈ, ਇਹ ਪਰਮ ਪਦ ਨਹੀਂ ਹੈ, ਅੱਧਾ ਤਾਂ ਹੈਗਾ ਇਹ। ਘਰ ਤਾਂ ਆ ਗਿਆ, ਸਵੇਰ ਦਾ ਭੁੱਲਿਆ ਸ਼ਾਮ ਨੂੰ, ਘਰ ਆਏ ਬਿਨਾਂ ਹੁਣ ਨਿਰਖ ਨਹੀਂ ਹੋਣਾ। ਇੱਥੇ ਸ਼ੁਰੂ ਹੋਈ ਹੈ ਹੁਣ ਅਸਲ 'ਚ ਗੱਲ ਭਗਤੀ ਆ, ਇੱਥੋਂ ਹੀ ਸ਼ੁਰੂ ਹੋਈ। ਪਹਿਲਾਂ ਤਾਂ ਮਨ ਨੂੰ ਸਮਝਾਇਆ ਹੀ ਹੈ, ਮਨ ਸਮਝਾਉਣ ਕਾਰਨ ਉਹ ਕਛੂ ਪੜ੍ਹੀ ਗਿਆ।
ਕਛੁ ਕੋ ਪੜੀਏ ਗਿਆ।
ਜਦੋਂ ਪੜ੍ਹ ਲਿਆ ਮਨ ਸਮਝ ਗਿਆ, ਬਾਹਰਲੀ ਲੋੜ ਨਹੀਂ ਰਹੀ। ਹੁਣ ਹੁਕਮ ਬੁੱਝਣ ਦੇ ਹੁਕਮ ਸਾਡੇ ਸਾਹਮਣੇ, ਜੋ ਵਰਤੇ ਸੋ ਤੇਰਾ ਭਣ, ਜੋ ਦੀਸੇ ਸੋ ਤੇਰਾ ਰੂਪ। ਹੁਣ ਬਸ ਇਹਦੇ ਚੋਂ ਸਮਝ ਲਓ।
ਨਿਰਖਤ ਨੈਣ ਰਹੇ ਰਤਵਾਈ
ਹੁਣ ਰਤਵਾਈ ਜਿਹੜਾ ਲਫ਼ਜ਼ ਹੈ, ਰਤਵਾਈ ਦਾ ਕਹਿੰਦੇ ਅੱਖਾਂ ਲਾਲ ਹੋ ਜਾਂਦੀਆਂ ਨੇ, ਕਿ ਰਤ ਨੂੰ ਲਾਲ ਮੰਗਦੇ ਨੇ ਲਹੂ। ਰਤਵਾਈ ਨਹੀਂ ਕਹਿੰਦੇ ਇਸ ਤਰੀਕੇ ਨਾਲ ਦੇਖਦਾ ਦੇਖਦਾ ਸਮਝਦਾ ਸਮਝਦਾ ਅਕਲ ਨੂੰ ਰੰਗ ਚੜ ਜਾਂਦਾ। ਸੂਟਾ ਪੜਾਵਤ ਗਨਕਾ,
ਤਰੀ
ਇੱਥੇ ਸੂਟਾ ਪੜਾਉਂਦੀ ਹੈ ਗਨਕਾ, ਇਹਨੂੰ ਸਮਝਾਉਂਦੀ ਆ ਵੀ ਦੇ ਹੁਕਮ ਨਾ ਹੋ ਰਿਹਾ, ਤੈਨੂੰ ਬੜਾ ਭੁਲੇਖਾ ਸੀ, ਆਪਾਂ ਨੂੰ ਦੋਹਾਂ ਨੂੰ ਹੀ ਭੁਲੇਖਾ ਸੀ। ਇੱਥੇ ਬੁੱਧੀ ਮਨ ਨੂੰ ਸਮਝਾ ਰਹੀ ਹੈ। ਹੁਣ ਮਨ ਨੇ ਸਮਝਣਾ ਵੀ ਹਾਂ ਵਾਕਿਆ ਹੀ ਹੋ ਰਿਹਾ। ਪਹਿਲਾਂ ਮਨ ਤਾਂ ਲਿਆ ਵੀ ਹੋ ਰਿਹਾ ਹੈ, ਪਰ ਸਮਝ ਰਿਹਾ ਹੁਣ ਵੀ ਵਾਕਿਆ ਹੀ ਹੋ ਰਿਹਾ। ਜਿਉਂ-ਜਿਉਂ ਸਮਝ ਰਿਹਾ ਤਿਉਂ-ਤਿਉਂ ਮੰਨ ਰਿਹਾ। ਜਿਉਂ-ਜਿਉਂ ਉਹਦੇ ਤਜਰਬੇ 'ਚ ਗੱਲ ਆ ਰਹੀ ਹੈ, ਤਿਉਂ-ਤਿਉਂ ਉਹਦਾ ਵਿਸ਼ਵਾਸ ਪੱਕਾ ਹੋ ਰਿਹਾ। ਮੰਨ ਰਿਹਾ, ਮੰਨਣਾ ਹੋਰ ਗੱਲ ਹੈ, ਵਿਸ਼ਵਾਸ ਪੱਕਾ ਹੋਣਾ ਹੋਰ ਗੱਲ ਹੈ। ਤਿਉਂ-ਤਿਉਂ ਉਹਦਾ ਭਰੋਸਾ ਪੱਕਾ ਹੋ ਰਿਹਾ। ਰਤਬਾਈ ਦਾ ਉਹਦਾ ਰੰਗ ਚੜ੍ਹਨਾ, ਜੋ ਰਤੇ ਰੰਗ ਇੱਕ Nanak ਗੂੜਾ।
ਏਕ ਰੰਗ।
ਰਤਬਾਈ ਦਾ ਉਹਦਾ ਅੱਖਾਂ 'ਚ ਲਾਲ ਨਹੀਂ ਹੋ ਜਾਣਾ। ਕਹਿੰਦੇ ਰਾਤ ਨੂੰ ਸੌਂਦੇ ਨਹੀਂ, ਦਿਨ ਰਾਤ ਸੌਂਦੇ ਨਹੀਂ, ਅੱਖਾਂ ਲਾਲ ਹੋ ਜਾਂਦੀਆਂ। ਲਓ
ਉਹ ਸਰੀਰ ਨਾਲ ਭੁਲੇਖਾ ਪੈਂਦਾ।
ਹਾਂ,
ਨਿਰਖਤ ਨਿਰਖਤ ਜਬ ਜਾਏ ਪਾਵਾ।
ਨਿਰੀਖ ਹੁੰਦਾ ਨਿਰੀਖਣ ਕਰਨਾ, ਬਰੀਕੀ ਨਾਲ ਘੋਖਣਾ, ਬਰੀਕੀ ਨਾਲ ਘੋਖ ਕਰਦਾ ਇਹ।
ਪਾਣੀ
ਇੱਥੇ ਬਰੀਕੀ ਦੀ ਘੋਖ ਹੈ, ਜਿਹਨੂੰ ਆਪਾਂ ਘੋਖ ਕਹਿੰਦੇ ਹਾਂ ਵੀ ਵਾਕਿਆ ਹੀ ਇਹ ਗੱਲ ਠੀਕ ਹੈ, ਹੋ ਰਿਹਾ ਉਹਦੀ ਮਰਜ਼ੀ ਨਾਲ।
ਐਵੇਂ ਸਾਨੂੰ ਭੁਲੇਖਾ ਕਿ ਸਾਡੀ ਮਰਜ਼ੀ ਨਾਲ ਹੋ ਰਿਹਾ। ਬਰੀਕੀ ਨਾਲ ਉੱਥੇ ਘੋਖ ਰਿਹਾ।
ਨਿਰਖਤ ਨਿਰਖਤ ਜਬ ਜਾਇ ਪਾਵਾ।
ਜਦ ਇਹ ਪੂਰੀ ਸਮਝ ਆ ਜਾਂਦੀ ਹੈ, ਜਦ ਡੋਰ ਵੀ ਦੀ ਜਾਂਦੀ ਹੈ ਤਾਂ ਡੋਰ ਹਿਲਾਉਣ ਵਾਲਾ ਵੀ, ਯਾਨੀ ਸ਼ਬਦ ਜਿਹੜਾ ਹੈਗਾ ਜਿਹਦੇ ਹੁਕਮ ਦੇ ਥਰੂ ਸਭ ਕੁਝ ਹੋ ਰਿਹਾ, ਜਦੋਂ ਸੁਣ ਪੈਂਦਾ ਪਾਵਾ, ਹੋਰ ਪਾਵਾ ਕੀ ਪਾਵਾ ਪਾਇਆ, ਹੋਰ ਕੀ ਕੀ ਪਾਵਾ। ਉਹ ਹੁਕਮ ਵੀ ਸੁਣ ਜਾਂਦਾ, ਉਧਰ ਹੁਕਮ ਸੁਣਦਾ, ਉਧਰ ਕੰਮ ਹੋ ਜਾਂਦਾ। ਹੁਣ ਸਿੱਧਾ ਹੀ ਸੰਪਰਕ ਹੋ ਗਿਆ। ਸ਼ਬਦ ਵੀ ਸੁਣ ਗਿਆ ਔਰ ਉਹਦਾ ਐਕਸ਼ਨ ਵੀ ਦੇਖ ਲਿਆ। ਐਕਸ਼ਨ ਉਹਦਾ ਤਾਂ ਹੁਕਮ, ਹੁਕਮ ਦਾ ਐਕਸ਼ਨ ਵੀ ਹੈ ਨਾ। ਦੋ ਚੀਜ਼ਾਂ ਦੇਖ ਲਈਆਂ। ਪਾਵਾ ਸ਼ਬਦ ਨਾਲ ਸੁਰਤ ਦਾ ਸੰਪਰਕ ਹੋ ਗਿਆ, ਐਕਸ਼ਨ ਦਾ ਹੁੰਦਾ ਬਾਹਰ ਦੇਖ ਲਿਆ, ਤਾਂ ਦੀਂਦਾ ਹੀ ਹੈ, ਕਿਉਂਕਿ ਵਰਤੇ ਤੇਰਾ ਭਾਣਾ। ਇੱਥੇ ਆ ਕੇ ਐਂਡ
ਹੁਕਮ ਬੂਝ ਪਰਮ ਪਦ ਪਾਈ।
ਬੁੱਝ ਲਿਆ ਪਾਵਾ।
ਪਰਮ ਪਦ ਪਾਈ।
ਤਬਲੇ ਨਿਰਖੈ ਨਿਰਖੋ ਮਿਲਾਵਾ।
ਬਸ ਫਿਰ ਕੀ ਹੈ, ਜੋ ਹੁਕਮ ਬੁੱਝਿਆ, ਜਿਹੜਾ ਬੁੱਝਣ ਵਾਲਾ ਸੀ ਉਹਦੇ ਵਿੱਚ ਮਿਲ ਗਿਆ। ਸੁਰਤ ਸ਼ਬਦ ਵਿੱਚ ਲੀਨ ਹੋ ਗਈ। ਸੁਰਤੇ ਸੀ ਨਾ ਟਿਕੀ ਹੋਈ ਦੇਖ ਰਹੀ, ਧਿਆਨ ਨਹੀਂ ਦੇਖ ਰਿਹਾ ਸੀ ਨਾ। ਜੋ ਕੁਝ ਨਿਰਖਿਆ, ਨਿਰਖਿਆ ਕੀ ਸ਼ਬਦ, ਹੁਕਮ, ਭਾਣਾ, ਨਿਰਖ ਰਿਹਾ ਸੀ ਜਿਹੜਾ, ਇੱਕ ਹੋ ਗਿਆ ਦੋਵੇਂ।
ਤਬਲੇ ਨਿਰਖੇ ਨਿਰਖੋ ਮਿਲਾਵਾ।
ਪਾਣੀ ਜਾ ਰਿਹਾ ਸੀ ਸੁੱਕੇ ਦੇ ਵਿੱਚ ਦੀ, ਗਾਂਹ ਸਮੁੰਦਰ ਖੜਾ ਸੀ। ਵਾਜਾ ਸਮੁੰਦਰ ਦੇ ਨਾਲ ਟੱਚ ਹੋਇਆ, ਮਿਲ ਗਿਆ ਵਿੱਚ ਜਾ ਕੇ। ਬਈ ਬਾਹਰੋਂ ਜਾ ਰਹੀ ਸੀ ਧਾਰ, ਜਾਂ ਸਮੁੰਦਰ ਦਾ ਪਾਣੀ ਆ, ਦੋਵੇਂ ਪਾਣੀ ਟੱਚ ਹੋਏ ਮਿਲ ਗਿਆ ਵਿੱਚ, ਸੁਰਤ ਸ਼ਬਦ ਦੇ ਵਿੱਚ ਰਲੀ, ਵਿੱਚ ਲੀਨ ਹੋ ਗਈ। ਜਿੰਨਾ ਚਿਰ ਵਿੱਚ ਫਾਸਲਾ ਸੀ ਓਨਾ ਚਿਰ ਤੁਰੀ ਜਾ ਰਹੀ ਸੀ, ਉਧਰ ਖੋਜ ਦੇ ਵਿੱਚ ਜਾ ਰਹੀ ਸੀ। ਜਦ ਸਮੁੰਦਰ ਆ ਗਿਆ ਉਹਦੇ ਵਿੱਚ ਰਲ ਗਿਆ, ਬਸ ਸਮੁੰਦਰ ਬਣ ਗਿਆ। ਨਿਰਖੈ, ਨਿਰਖ ਜੋ ਨਿਰਖਿਆ ਸੀ, ਜੋ ਸਮਝਿਆ ਸੀ,
ਮਿਲਾਵਾ।
ਪਰਖਿਆ ਸੀ
ਮਿਲ ਗਿਆ, ਦੋ ਇੱਕ ਹੋ ਗਏ, ਮਿਲਾਵਾ। ਸੁਰਤ ਸ਼ਬਦ ਭਵ ਸਾਗਰ ਤਰੀ, ਭਵ ਸਾਗਰ ਥੱਲੇ ਰਹਿ ਗਿਆ, ਆਪ ਉੱਤੇ ਉੱਠ ਗਿਆ।
ਭਵ ਸਾਗਰ ਤਰੀ।
ਭਵ ਸਾਗਰ ਨਾਲ ਟੱਚੇ ਕੋਈ ਰਿਸ਼ਤਾ ਹੀ ਨਹੀਂ ਰਿਹਾ, ਸਮੁੰਦਰ ਨਹੀਂ ਰਿਹਾ।
ਗੱਲ Gurbani ਦੀ ਆ ਗਈ ਸਾਰੀ। ਇਹਨਾਂ ਗੱਲਾਂ ਦੀ ਵਿਆਖਿਆ ਗੱਲ ਕੀਤੀ ਹੋਈ ਹੈ। ਇਹ ਤਾਂ ਕੁਝ ਹੋਰ ਕਹਿ ਗਿਆ ਕਬੀਰ ਤੋਂ, ਨਿਰਖੇ ਨਿਰਖ ਮਿਲਾਵਾ ਕਹਿ ਗਿਆ। ਇਸੇ ਗੱਲ ਨੂੰ ਖੁਲਾਸੇ ਕੀਤੇ ਹੋਏ ਨੇ। ਸੁਰਤ ਸ਼ਬਦ ਭਵ ਸਾਗਰ ਤਰੀਏ, Nanak ਨਾਮ ਵਖਾਣਾ।
ਪਖਾਣਾ
ਸਾਰਾ ਬਦਲਣਾ ਜਾਂਦਾ, ਭਗਤੀ ਇਹਨਾਂ ਲਈ ਲਈ ਫਿਰਦੇ ਨੇ, ਸਾਰਾ ਬਦਲਣਾ ਜਾਂਦਾ, ਨਾ ਵੇੜਾ ਲਈ ਫਿਰਦੇ ਨੇ।
ਨਾਮ ਵੀ ਨਾਲ ਹੀ ਆ।
ਉਹਨਾਂ ਦਾ ਕੁਝ ਨਹੀਂ ਬਦਲਿਆ ਹੈ, ਯੂਨੀਵਰਸਿਟੀ ਵਾਲਿਆਂ ਨੇ ਕੁਝ ਨਹੀਂ ਬਦਲਿਆ ਹੈ। ਉਹਨਾਂ ਨੂੰ ਗੁਰਮਤਿ ਦਾ ਪਤਾ ਹੀ ਨਹੀਂ ਲੱਗਿਆ ਵੀ ਗੱਲ ਕੀ ਹੈ। ਇਸ ਕਰਕੇ ਉਲਝ ਗਏ ਉਹ, ਕਿਉਂਕਿ ਉਲਝਿਆ ਹੋਇਆ ਦੀ ਮੱਤ ਪੜ੍ਹ ਲਈ ਨਾ ਉਹਨਾਂ ਨੇ। ਜੋ ਵੀ ਕੁਝ ਲਿਖਿਆ ਗਿਆ ਹੈ Gurbani ਤੇ, ਉਲਝੀ ਮੱਤ ਵਾਲਿਆਂ ਨੇ ਲਿਖਿਆ ਨਾ ਇਹਦੇ ਬਾਰੇ। ਉਹ ਚੀਜ਼ ਨੂੰ ਪੜ੍ਹ ਕੇ ਹੋਰ ਉਲਝੀ ਜਾਂਦੇ ਨੇ। ਸੁਲਝਣਗੇ ਕਿੱਥੇ, ਸੁਲਝਦੇ ਕਿਵੇਂ? ਹੁਣ ਸਵਾਲ ਹੈ, ਇਹਨਾਂ ਅੱਖਰਾਂ ਵਿੱਚ ਕੋਈ
ਗੁਰਮੁਖ
ਗੁਰਮੁਖ ਖੋਜੈ
ਗੁਰਮੁਖ ਖੋਜੇ, ਇਹਨਾਂ ਜੋ ਖੋਜੋ ਇਹ ਰਾਹ ਪਊ
ਜਿਹੜਾ ਕਾਇਆ ਸ਼ਬਦੇ ਖੋਜੀਏ ਆਉਂਦਾ, ਉਹ ਸ਼ਬਦ ਫਿਰ ਇਹਨੂੰ ਕਿਹਾ
ਕਾਇਆ।
ਨਹੀਂ।
ਕਾਇਆ ਸ਼ਬਦੇ ਖੋਜੀਏ,
ਸ਼ਬਦ ਦੁਆਰਾ ਕਾਇਆ ਖੋਜੀਏ, ਇੱਥੋਂ ਪੜ੍ਹੀਏ, ਸਮਝੀਏ, ਖੋਜੀਏ ਅੰਦਰ। ਨਕਸ਼ਾ ਕਾਗਜ਼ ਤੇ ਹੈ ਦੇਖਣਾ ਤੇ ਟੈਲੀ ਕਰਨਾ ਜ਼ਮੀਨ ਨਾਲ,
ਟਹਿਲੀ ਜ਼ਮੀਨ ਤੇ ਹੋਊ।
ਜ਼ਮੀਨ ਤੇ ਹੀ ਹੋ। ਪਟਵਾਰੀ ਆਇਆ ਨਕਸ਼ਾ ਲੈ ਕੇ ਝੋਲੇ 'ਚ, ਮੌਕੇ ਤੇ ਕਾਹਦੇ ਜਾਂਦਾ ਵੱਟ ਪਾਉਣ, ਨਕਸ਼ੇ ਦੀ ਬਾਅਦ ਵਿੱਚ ਨਿਸ਼ਾਨਦੇਹੀ ਮੌਕੇ ਤੇ ਦੇਣੀ ਹੈ। ਨਕਸ਼ਾ ਤਾਂ ਉਹਨੂੰ ਦੱਸੂਗਾ ਵੀ ਇਹ ਨਿਸ਼ਾਨਦੇਹੀ ਠੀਕ ਹੈ ਗਲਤ ਹੈ। ਇਹ ਤਾਂ ਨਿਸ਼ਾਨਦੇਹੀ ਨਕਸ਼ਾ ਹੈ ਪਟਵਾਰੀ ਵਾਲਾ, ਇਹ ਤਾਂ ਪਟਵਾਰੀ ਵਾਲਾ ਰਿਕਾਰਡ ਹੈ ਸਾਡੇ ਕੋਲ। ਖਤੌਨੀ ਕੱਢੂਗਾ, ਖਸਰਾ ਕੱਢੂਗਾ, ਨਕਸ਼ਾ ਕੱਢੂਗਾ, ਫਿਰ ਨਾਪ ਕੇ ਮੌਕੇ ਤੇ ਨੱਪੂਗਾ ਜਾ ਕੇ। ਰਿਜ਼ਲਟ ਦਾ ਮੌਕੇ ਇਹਦੇ ਨਾਲ ਇਹ ਤਾਂ ਪੈਮਾਨਾ, ਇਹ ਪੈਮਾਨਾ, ਪੈਮਾਨੇ ਨੂੰ ਮੱਥਾ ਟੇਕੀ ਜਾਂਦੇ ਨੇ, ਵਰਤਦੇ ਨਹੀਂ। ਪੈਮਾਨੇ ਨੂੰ ਤਾਂ ਵਰਤਣਾ ਸੀ, ਇਹ ਤਾਂ ਕਸੌਟੀ ਹੈ। ਇਹਦੇ ਤੇ ਲਾ ਕੇ ਤਾਂ ਮਨ ਨੂੰ ਪਰਖਣਾ ਵੀ ਇਹ ਖਰਾ ਹੈ ਕਿ ਖੋਟਾ ਹੈ। ਕਸੌਟੀ ਹੁੰਦੀ ਨਹੀਂ ਸੁਨਿਆਰ ਕੋ, ਉਹਦੇ ਤੇ ਲਾ ਕੇ ਦੇਖਦਾ ਖਰਾ ਖੋਟਾ। ਇਹ ਖੋਟੇ ਖਰੇ ਦੀ ਪਛਾਣ ਦੱਸੂ।
ਹਰ ਹੀਰਾ ਜਨ ਜੌਹਰੀ। ਹਰ ਕੀ ਹੈ ਹੀਰਾ, ਜਨ ਜਿਹੜਾ ਉਹ ਜੌਹਰੀ, ਇਹ ਜੌਹਰੀ ਬਣਾਉਂਦੀ ਹੈ, ਜੌਹਰੀ ਵਾਲੀ ਪੜ੍ਹਾਈ ਹੈ ਇਹ, ਹੋਰ ਕੁਝ ਨਹੀਂ ਹੈ ਬਾਣੀ। ਇਹ ਆਪਣੇ ਆਪ ਨੂੰ ਵੀ ਤੁਸੀਂ ਪਰਖਣਾ। ਸੁਨਿਆਰ ਦੇ ਪਾਈ ਹੋਈ ਅੰਗੂਠੀ ਉਹ ਵੀ ਦੱਸ ਦੂਗੀ ਕਸੌਟੀ ਵੀ ਤੇਰੇ ਵਾਲੀ
ਸਹੀ ਹੈ ਜਾਂ ਗਲਤ?
ਤੇਰੇ ਵਾਲੀ ਗੱਲ ਤਾਂ ਹੈ, ਠੀਕ ਹੈ, ਉਹਦੀ ਵੀ ਦੱਸ ਦੂ, ਦੂਏ ਦੀ ਵੀ ਦੱਸ ਦੂ। ਜੌਹਰੀ ਕਿਵੇਂ ਬਣਨਾ ਜਾਂਦੇ, ਖੋਟੇ ਖਰੇ ਕਿਵੇਂ ਪਛਾਣਨੇ ਨੇ, ਸੰਤ ਕੌਣ ਨੇ, ਬਨਾਰਸ ਕੇ ਠੱਗ ਕੌਣ ਨੇ, ਖੋਟੇ ਖਰੇ ਪਛਾਣ। ਗੁਰਮੁਖ ਖੋਟੇ ਖਰੇ ਪਛਾਣ, ਗੁਰਮੁਖ ਚੂਕੇ ਆਵਣ ਜਾਣ, ਗੁਰਮੁਖ ਲਾਗੇ ਸਹਿਜ ਧਿਆਨ। ਸਹਿਜ ਧਿਆਨ, ਸਹਿਜ ਧਿਆਨ ਕੀ ਹੁੰਦਾ? ਜਾਂ ਟਿਕਿਆ ਹੋਇਆ ਧਿਆਨ ਆਪੇ ਲੱਗਿਆ ਹੋਇਆ। ਸਹਿਜ ਧਿਆਨ ਕਹਿੰਦੇ ਨੇ ਜਾਂ ਮਨ ਟਿਕ ਜਾਂਦਾ, ਧਿਆਨ ਲੱਗਿਆ ਹੋਇਆ ਸਮਝੋ। ਧਿਆਨ ਨਹੀਂ ਕਿਤੇ ਲਾਉਣਾ, ਧਿਆਨ ਲਾਉਣਾ ਨਹੀਂ ਕਿਤੇ, ਲਾਉਣਾ ਨਹੀਂ, ਧਿਆਨ ਹਟਾਉਣਾ ਸਭ ਜਗ੍ਹਾ ਤੇ। ਧਿਆਨ ਲੱਗਣ ਦਾ ਇਹਨੂੰ ਆਦਤ ਹੈ, ਧਿਆਨ ਕਿਤੇ ਨਾ ਕਿਤੇ ਲੱਗਿਆ ਰਹਿੰਦਾ ਬਾਹਰ, ਇਹਨੂੰ ਹਟਾ ਦੇਣਾ, ਲਾਉਣਾ ਨਹੀਂ ਕਿਤੇ, ਲੱਗਣਾ ਨਹੀਂ ਆਪੇ ਫਿਰ ਜਿੱਥੇ ਲੱਗਣਾ ਲੱਗਣ ਦੀ ਇਹਨੂੰ ਪਾਬੰਦੀ ਹੈ, ਲੱਗਣ ਦੇ ਨਹੀਂ ਇਹਨੇ ਹਟਣਾ, ਮਾਇਆ 'ਚ ਨਹੀਂ ਲੱਗਣ ਦੇਣਾ, ਬਸ ਬਾਹਰ ਨਹੀਂ ਲੱਗਣ ਦੇਣਾ ਬਸ। ਐ ਤ੍ਰਿਕੁਟੀ ਦੇ ਨਾਲ, ਤ੍ਰਿਕੁਟੀ ਦੇ ਨਾਲ ਬੰਦਰ ਨਾਲ ਧਿਆਨ ਨਹੀਂ ਲੱਗਣ ਦੇਣਾ।
ਸੁਣਿਓ,
ਹੈਂ।
ਲੱਗਦਾ ਉਰੇ ਵੀ ਹਟਦਾ ਰਹਿੰਦਾ, ਧਿਆਨ ਦਾ ਕਹਿੰਦਾ ਮੇਰਾ ਜੀ ਨਹੀਂ ਲੱਗ ਰਿਹਾ, ਲੱਗ ਨਹੀਂ।